ਕਿਸਾਨਾਂ ਨਾਲ ਜੁੜੀ ਅਹਿਮ ਖਬਰ ਲੈ ਕੇ ਹਾਜ਼ਰ ਹੋਇਆ ਕਿ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਪੁਲਿਸ ਦਾ ਐਕਸ਼ਨ ਹੋ ਸਕਦਾ ਹੈ। ਤਾਂ ਇਸ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਨੂੰ ਡਿਟੇਨ ਕਰ ਲਿੱਤਾ ਗਿਆ ਹੈ। ਅੱਜ ਜਦੋਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੁੰਦੀ ਹੈ ਤਾਂ ਉਸ ਤੋਂ ਬਾਅਦ ਮੋਹਾਲੀ ਵਿਖੇ ਦੋਵਾਂ ਨੂੰ ਡਿਟੇਨ ਕਰ ਲਿੱਤਾ ਗਿਆ ਹੈ। ਤਾਂ ਉਸ ਤੋਂ ਬਾਅਦ ਪੁਲਿਸ ਦੀ ਨਫਰੀ ਜਿਹੜੀ ਹੈ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਮੈਡੀਕਲ ਸਰਵਿਸਿਜ਼ ਨੂੰ ਵੀ ਉੱਥੇ ਤੇਜ਼ ਕਰ ਦਿੱਤਾ ਗਿਆ ਹੈ। ਤਾਂ ਕਿਸਾਨਾਂ ਨਾਲ ਜੁੜੀ ਸਭ ਤੋਂ ਅਹਿਮ ਜਾਣਕਾਰੀ ਔਰ ਪੰਜਾਬ ਦੀ ਸਭ ਤੋਂ ਵੱਡੀ ਖਬਰ, ਕਿਉਂਕਿ ਪੰਜਾਬ ਦੀ ਜਿਹੜੇ ਲੋਕ ਨੇ ਕਿਸਾਨੀ ਤੇ ਸਭ ਤੋਂ ਜ਼ਿਆਦਾ ਨਿਰਭਰ ਨੇ ਅਤੇ ਲੰਬੇ ਸਮੇਂ ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਜਿਹੜਾ ਹੈ ਦੋ ਫੋਰਮਾਂ ਵੱਲੋਂ ਚੱਲ ਰਿਹਾ ਸੀ, ਜਿਹਦੇ ਵਿੱਚ ਕਿ ਸਰਵਨ ਸਿੰਘ ਪੰਧੇਰ ਮੁੱਖ ਆਗੂ ਦੇ ਤੌਰ ਤੇ ਸੀ, ਤਾਂ ਉਹਨਾਂ ਨੂੰ ਜਿਹੜਾ ਹੈ ਇਸ ਵੇਲੇ ਡਿਟੇਨ ਕਰ ਲਿੱਤਾ ਗਿਆ ਹੈ ਮੋਹਾਲੀ ਦੇ ਵਿੱਚ। ਤਾਂ ਇਸ ਤੋਂ ਇਲਾਵਾ ਸੰਗਰੂਰ ਦੇ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਦੀ ਐਕਟੀਵਿਟੀ ਬਹੁਤ ਤੇਜ਼ ਕਰ ਦਿੱਤੀ ਗਈ ਹੈ। ਮੈਡੀਕਲ ਟੀਮਾਂ ਜਿਹੜੀਆਂ ਉੱਥੇ ਭੇਜੀਆਂ ਗਈਆਂ ਨੇ ਅਤੇ ਪੂਰੇ ਇਲਾਕੇ ਨੂੰ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ ਹੈ। ਤਾਂ ਇਸ ਵੇਲੇ ਸਭ ਤੋਂ ਅਹਿਮ ਖਬਰ ਲੈ ਕੇ ਹਾਜ਼ਰ ਹੋ ਰਹੇ ਹਾਂ ਕਿ ਜੋ ਕਿ ਇੱਕ ਕਿਸਾਨ ਮੋਰਚਾ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਉਸ ਦੇ ਉੱਤੇ ਹੁਣ ਪੁਲਿਸ ਦਾ ਐਕਸ਼ਨ ਹੋ ਸਕਦਾ ਹੈ। ਅੱਜ ਚਾਹੇ ਇੱਕ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਕੇਂਦਰ ਸਰਕਾਰ ਨਾਲ ਹੋਈ, ਲੇਕਿਨ ਇਸ ਵਿਚਾਲੇ ਹੁਣ ਇਹ ਖਬਰ ਆ ਰਹੀ ਹੈ ਕਿ ਪੁਲਿਸ ਐਕਸ਼ਨ ਕਰ ਸਕਦੀ ਹੈ, ਕਿਉਂਕਿ ਸਵੇਰ ਦੀ ਹੀ ਉੱਥੇ ਪੁਲਿਸ ਦੀ ਹਲਚਲ ਕਾਫੀ ਵਧੀ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇੱਕ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਪੁਲਿਸ ਦਾ ਕੋਈ ਐਕਸ਼ਨ ਹੋ ਸਕਦਾ ਹੈ, ਲੇਕਿਨ ਇਸ ਵਿੱਚ ਵਿਚਾਲੇ ਜਦੋਂ ਦੋ ਵੱਡੇ ਆਗੂਆਂ ਨੂੰ ਡਿਟੇਨ ਕੀਤਾ ਗਿਆ ਤਾਂ ਇਹ ਸਥਿਤੀ ਕਿਤੇ ਨਾ ਕਿਤੇ ਸਪਸ਼ਟ ਹੁੰਦੀ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਸੀਂ ਵੇਖੋ ਕਿ ਜਿਹੜਾ ਬਾਰਡਰ ਦੇ ਉੱਤੇ ਮੋਰਚਾ ਲੱਗਾ ਹੈ, ਉਸ ਮੋਰਚੇ ਦੇ ਉੱਤੇ ਹੁਣ ਐਕਸ਼ਨ ਹੋ ਸਕਦਾ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਹੁਣ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ। ਉਸ ਬਾਰਡਰ ਦੇ ਉੱਤੇ ਤੁਸੀਂ ਵੇਖੋਗੇ ਇਸ ਤਰੀਕੇ ਦਾ ਮੋਰਚਾ ਲੱਗਾ ਸੀ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਪੱਤਰਕਾਰ ਨਾਲ ਗੱਲ ਕਰਨ ਦੀ ਕਿ ਆਖਿਰਕਾਰ ਕੀ ਮਾਮਲਾ ਹੈ। ਤਾਂ ਸਾਡੇ ਨਾਲ ਸਾਡੇ ਪੱਤਰਕਾਰ ਸੰਗਰੂਰ ਤੋਂ ਜੁੜੇ ਨੇ, ਪੱਤਰਕਾਰ ਨਾਲ ਗੱਲ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਹੈ ਮਾਮਲਾ ਔਰ ਕਿਸ ਤਰ੍ਹਾਂ ਦੀ ਉੱਥੇ ਇਸ ਵੇਲੇ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ?
ਜੀ ਬਿਲਕੁਲ, ਤੁਹਾਨੂੰ ਦੱਸਣਾ ਚਾਹਾਂਗੇ ਕਿ ਅੱਜ ਕੇਂਦਰ ਦੇ ਮੰਤਰੀਆਂ ਦੇ ਨਾਲ 28 ਮੈਂਬਰੀ ਕਮੇਟੀ ਦੀ ਅੱਜ ਮੀਟਿੰਗ ਸੀਗੀ, ਜਿਸ ਵਿੱਚ ਕਿ ਆਪਣੇ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਆਪਣੇ ਮੰਗਾਂ ਰੱਖੀਆਂ ਜਾਣੀਆਂ ਸਨ। ਤਾਂ ਲੇਕਿਨ ਉੱਥੇ ਮੋਹਾਲੀ ਦੇ ਵਿੱਚ ਹੀ ਜਦੋਂ ਬਾਰਡਰ ਕ੍ਰਾਸ ਹੁੰਦਾ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜੋ ਐਂਬੂਲੈਂਸ ਹੈ ਉਸ ਨੂੰ ਡਿਟੇਨ ਕਰ ਲਿਆ ਜਾਂਦਾ ਹੈ, ਜਾਂ ਜੋ ਕਿਸਾਨ ਵੱਡੇ ਕਿਸਾਨ ਆਗੂ ਹਨ ਉਹਨਾਂ ਨੂੰ ਵੀ ਹਿਰਾਸਤ ਵਿੱਚ ਲਿਆ ਜਾਂਦਾ ਹੈ। ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਅਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਖਨੌਰੀ ਬਾਰਡਰ ਦੀ, ਤਾਂ ਖਨੌਰੀ ਬਾਰਡਰ ਵੱਲ ਵੀ ਜੋ ਉੱਥੇ ਕਿਸਾਨ ਬੈਠੇ ਸਨ, ਉਹ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਸੁਨੇਹਾ ਲੱਗ ਚੁੱਕਿਆ ਸੀਗਾ ਕਿ ਕਿਸਾਨਾਂ ਨੂੰ ਇੱਥੇ ਜੋ ਪੁਲਿਸ ਵੱਲੋਂ ਹੈ ਖਦੇੜਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਤਾਂ ਕਿਸਾਨ ਵੀ ਪੂਰੇ ਐਕਟਿਵ ਸਨ, ਲੇਕਿਨ ਜੋ ਹੁਣ ਤੱਕ ਦੀ ਸਥਿਤੀ ਬਣੀ ਹੋਈ ਹੈ, ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਹੁਣ ਪੁਲਿਸ ਦਾ ਕਾਫਲਾ ਹੈ ਜੋ ਖਨੌਰੀ ਬਾਰਡਰ ਨੂੰ ਕੂਚ ਕਰ ਚੁੱਕਾ ਹੈ। ਗੁਪਤ ਤੋਂ ਇਹ ਖਬਰ ਵੀ ਮਿਲ ਰਹੀ ਹੈ ਕਿ ਕਿਤੇ ਨਾ ਕਿਤੇ ਸੀਆਰਪੀਐਫ ਦੀਆਂ ਜੋ ਗੱਡੀਆਂ ਹਨ ਉਹ ਵੀ ਬਾਰਡਰ ਵੱਲ ਨੂੰ ਕੂਚ ਕਰ ਰਹੀਆਂ ਹਨ, ਤਾਂ ਜੋ ਕਿਸਾਨੀ ਅੰਦੋਲਨ ਹੈ ਜੋ ਇਸ ਨੂੰ ਖਤਮ ਕਰ ਦਿੱਤਾ ਜਾਵੇ ਤੇ ਇਸ ਨੂੰ ਖੁਰਦ-ਬੁਰਦ ਕਰ ਦਿੱਤਾ ਜਾਵੇ।
ਜੀ ਬਿਲਕੁਲ, ਹੋਰ ਕਿਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ, ਕਿਉਂਕਿ ਸਾਰਾ ਦਿਨ ਅੱਜ ਐਕਟੀਵਿਟੀ ਰਹੀ, ਕਿਹਾ ਜਾਂਦਾ ਕਿ ਪੁਲਿਸ ਦੀਆਂ ਕਾਫੀ ਗੱਡੀਆਂ ਉੱਥੇ ਤੈਨਾਤ ਰਹੀਆਂ ਅੱਜ।
ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਦੋਂ ਇੱਥੋਂ ਡੱਲੇਵਾਲ ਸਾਹਿਬ ਗਏ ਨੇ ਤਾਂ ਸਵੇਰ ਤੋਂ ਹੀ ਪੁਲਿਸ ਭਾਰੀ ਬਲ ਦੇ ਵਿੱਚ ਤੈਨਾਤ ਸੀਗੀ। ਤਾਂ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਸ਼ਹਿਰ ਦੇ ਵਿੱਚ ਹੀ ਜੋ ਚੱਪੇ ਚੱਪੇ ਤੇ ਆ ਪੁਲਿਸ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰ ਖੜੇ ਸਨ, ਤਾਂ ਲੋਕ ਗੱਡੀਆਂ ਦੀ ਚੈਕਿੰਗ ਵੀ ਕਰ ਰਹੇ ਸਨ। ਤਾਂ ਸੰਗਰੂਰ ਦੀ ਲੱਡਾ ਕੋਠੀ ਦੇ ਵਿੱਚ ਜਿੰਨੇ ਵੀ ਗਜ਼ਟਿਡ ਅਫਸਰ ਹਨ, ਸਾਰੇ ਅਫਸਰਾਂ ਨੂੰ ਉੱਥੇ ਤਾਇਨਾਤ ਕੀਤਾ ਗਿਆ ਸੀਗਾ ਤੇ ਥਾਂ ਥਾਂ ਤੇ ਚੈਕਿੰਗ ਹੋ ਰਹੀ ਸੀ। ਤਾਂ ਕਿਤੇ ਨਾ ਕਿਤੇ ਸਵੇਰ ਤੋਂ ਹੀ ਇਹ ਅੰਦੇਸ਼ਾ ਤਾਂ ਸੀਗਾ ਕਿ ਜੋ ਉੱਥੇ ਇਹ ਮੀਟਿੰਗ ਹੈ ਸਿਰਫ ਇੱਕ ਢੋਂਗ ਹੈ ਤੇ ਉਹਨਾਂ ਨੂੰ ਉੱਥੇ ਜਾ ਕੇ ਜੋ ਹੈ ਡਿਟੇਨ ਕੀਤਾ ਜਾਣਾ। ਤਾਂ ਕਿਸਾਨੀ ਮੰਗਾਂ ਹਨ ਜੋ ਉਹਨਾਂ ਨੂੰ ਕਿਤੇ ਨਾ ਕਿਤੇ ਨੱਥ ਪਾਉਣ ਦੇ ਲਈ, ਜੋ ਕਿਸਾਨ ਹਨ ਉਹਨਾਂ ਦੀਆਂ ਮੰਗਾਂ ਨੂੰ ਮਾਰਨ ਦੇ ਲਈ ਤਾਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਮਿਲ ਕੇ ਇਹ ਸਾਜ਼ਿਸ਼, ਕਿਸਾਨਾਂ ਨੂੰ ਕਿਹਾ ਗਿਆ ਕਿ ਇੱਕ ਸਾਜ਼ਿਸ਼ ਰਚੀ ਗਈ ਹੈ ਕਿ ਕਿਸਾਨਾਂ ਦੀ ਹੱਕੀ ਮੰਗਾਂ ਹਨ ਜੋ ਉਹ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਬੈਠੇ ਸਨ, ਤਾਂ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਡੱਲੇਵਾਲ ਸਾਹਿਬ ਜੋ ਹਨ ਉਹਨਾਂ ਦੀ ਹਾਲਤ ਪਹਿਲਾਂ ਹੀ ਕਾਫੀ ਜ਼ਿਆਦਾ ਖਰਾਬ ਹੈ, ਤਾਂ ਉਹਨਾਂ ਨੂੰ ਜੋ ਪੁਲਿਸ ਹੈ ਉਹਨਾਂ ਵੱਲੋਂ ਡਿਟੇਨ ਕਰ ਲਿਆ ਗਿਆ ਹੈ।
ਤਾਂ ਇਸ ਵੇਲੇ ਹਾਲਾਤ ਕੀ ਨੇ ਬਾਰਡਰ ਤੇ, ਕਿਸ ਤਰ੍ਹਾਂ ਦੀ ਐਕਟੀਵਿਟੀ ਹੈ, ਪੁਲਿਸ ਦੀ ਕਿੰਨੀ ਕੁ ਤੈਨਾਤੀ ਹੈ ਇਸ ਵੇਲੇ?
ਜੀ, ਤੁਹਾਨੂੰ ਦੱਸਣਾ ਚਾਹਾਂਗੇ ਕਿ ਜੋ ਲੱਡੇ ਕੋਠੀ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸਨ ਤੇ ਵੱਡੇ ਵੱਡੇ ਅਫਸਰ ਉੱਥੇ ਮੌਜੂਦ ਸਨ, ਪੁਲਿਸ ਵਾਲੇ ਉੱਥੇ ਮੌਜੂਦ ਸੀ। ਤਾਂ ਸਾਰੇ ਹੁਣ ਜੋ ਬਾਰਡਰ ਵੱਲ ਨੂੰ ਹੈ, ਥੋੜੀ ਦੇਰ ਪਹਿਲਾਂ ਬਾਰਡਰ ਵੱਲ ਨੂੰ ਕੂਚ ਕਰ ਚੁੱਕੇ ਹਨ। ਤੇ ਹੁਣ ਦੇਖਣਾ ਹੋਵੇਗਾ ਕਿ ਉੱਥੇ ਹਾਲਾਤ ਕੀ ਬਣਦੇ ਹਨ, ਕਿਉਂਕਿ ਵੱਡੀ ਗਿਣਤੀ ਵਿੱਚ ਕਿਸਾਨ ਵੀ ਉੱਥੇ ਮੌਜੂਦ ਹਨ। ਹੋ ਸਕਦਾ ਹੈ ਕਿ ਆਪਸੀ ਝੜਪ ਹੋਵੇ। ਤਾਂ ਹਾਲਾਤ ਨੇ ਉੱਥੇ ਜੋ ਬਹੁਤ ਗੰਭੀਰ ਬਣੇ ਹੋਏ ਹਨ। ਐਂਬੂਲੈਂਸਾਂ ਦੀਆਂ ਗੱਡੀਆਂ ਉੱਥੇ ਜਾ ਚੁੱਕੀਆਂ ਹਨ, ਸੁਰੱਖਿਆ ਬਲ ਉੱਥੇ ਪਹੁੰਚ ਚੁੱਕਿਆ ਹੈ ਤੇ ਜੋ ਨੈਟਵਰਕ ਹੈ ਉੱਥੇ ਇੰਟਰਨੈਟ ਦਾ, ਜੋ ਇੰਟਰਨੈਟ ਨੈਟਵਰਕ ਹੈ ਉਸ ਨੂੰ ਵੀ ਬਹੁਤ ਜ਼ਿਆਦਾ ਸਲੋ ਕਰ ਦਿੱਤਾ ਗਿਆ ਹੈ।
ਜੀ, ਸ਼ੁਕਰੀਆ। ਤਾਂ ਤੁਸੀਂ ਇਸ ਖਬਰ ਤੇ ਪੂਰਾ ਆਪਣਾ ਨਿਯੰਤਰਣ ਰੱਖੋ ਤੇ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਗੱਲ ਕਰਦੇ ਰਹਾਂਗੇ। ਤਾਂ ਐਸੇ ਸਾਡੇ ਪੱਤਰਕਾਰ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਤਾਂ ਡਿਟੇਲ ਜਾਣਕਾਰੀ ਉਹਨਾਂ ਨੇ ਹਾਸਲ ਦਿੱਤੀ ਹੈ ਕਿ ਸਵੇਰ ਤੋਂ ਹੀ ਇੰਟਰਨੈਟ ਸਰਵਿਸਿਜ਼ ਵੀ ਸਲੋ ਕਰਤੀਆਂ ਗਈਆਂ ਸੀ, ਤਾਂ ਅੱਜ ਅਚਾਨਕ ਜਿਹੜਾ ਹੈ ਦੋਨੇ ਆਗੂਆਂ ਨੂੰ ਜਿਹੜਾ ਡਿਟੇਨ ਕੀਤਾ ਗਿਆ ਹੈ। ਤਾਂ ਫਿਲਹਾਲ ਲਾਜ਼ਮੀ ਹੈ ਕਿ ਪੁਲਿਸ ਦਾ ਐਕਸ਼ਨ ਉੱਥੇ ਹੋਏਗਾ ਔਰ ਲੰਬੇ ਸਮੇਂ ਤੋਂ ਜੋ ਹੈ ਮੋਰਚਾ ਚੱਲ ਰਿਹਾ ਹੈ, ਉਹਦੇ ਤੇ ਹੁਣ ਪੁਲਿਸ ਦਾ ਐਕਸ਼ਨ ਨਜ਼ਰ ਆ ਸਕਦਾ ਹੈ। ਤਾਂ ਫਿਲਹਾਲ ਵੱਡੀ ਜਾਣਕਾਰੀ ਤੁਹਾਨੂੰ ਦਿੱਤੀ ਹੈ, ਤਾਂ ਪਲ ਪਲ ਦੀ ਜਾਣਕਾਰੀ ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਲੇਕਿਨ ਫਿਲਹਾਲ ਆਉਣ ਵਾਲੇ ਸਮੇਂ 'ਚ ਜੋ ਵੀ ਪ੍ਰਤੀਕਿਰਿਆ ਹੋਏਗੀ, ਤੁਹਾਡੇ ਨਾਲ ਲਗਾਤਾਰ ਸਾਂਝੀ ਕਰਦੇ ਰਹਾਂਗੇ। ਲੇਕਿਨ ਵੱਡੀ ਖਬਰ ਕਿ ਦੋਨੋਂ ਆਗੂਆਂ ਨੂੰ ਡਿਟੇਨ ਕਰਨ ਤੋਂ ਬਾਅਦ ਪੁਲਿਸ ਦੀ ਨਫਰੀ ਇੱਕਦਮ ਤੇਜ਼ ਕਰ ਦਿੱਤੀ ਗਈ ਹੈ।